ਸਾਡੇ ਆਗੂ ਅੱਜ ਇਹਨਾਂ ਨੇ ਡੰਗਰਾਂ ਵਾਂਗੂ ਕੁੱਟੇ ਨੇ। ਅੱਜ ਕੱਲ੍ਹ ਤਾਂ ਲੋਕ ਗੰ- ਡੰਗਰਾਂ ਨੂੰ ਵੀ ਨਹੀਂ ਇਸ ਤਰ੍ਹਾਂ ਕੁੱਟਦਾ ਹੈਗਾ ਵੀ ਉਹਨਾਂ ਤੇ ਵੀ ਆਪਾਂ ਤਰਸ ਕਰਦੇ ਹਾਂ ਜੀ। ਮੇਰੇ ਵੀ ਸਿਰ 'ਚ ਦੋ ਡਾਂਗਾ ਮੋ- ਸਿਰ ਤੇ ਵਿੱਚ ਨੇ, ਇੱਕ ਮੈਨੂੰ ਐਂ ਲੱਗਦਾ ਵੀ ਮੋਢਾ ਵੀ ਸ਼ਾਇਦ ਕਰੈਂਕ ਹੋ ਗਿਆ ਜੀ। ਬਹੁਤ ਜ਼ਿਆਦਾ ਮਾਈਆਂ ਤੇ ਵੀ ਬਹੁਤ ਜ਼ਿਆਦਾ ਇਹਨਾਂ ਨੇ ਲਾਠੀ ਚਾਰਜ ਕੀਤਾ ਹੈ ਤੇ ਬਾਕੀ ਹੱਸ ਹੱਸ ਕਹਿ ਰਹੇ ਨੇ ਵੀ ਕਿ ਤੁਸੀਂ ਕਿਹੜਾ ਜ਼ਿਆਦਾ ਕਿਸਾਨ ਹੋ, ਵੀ ਅਸੀਂ ਤਾਂ ਐਂ ਕੁੱਟਾਂਗੇ।
ਜਿਵੇਂ ਅ,
ਬਰਨਾਲਾ ਬਠਿੰਡਾ ਨੈਸ਼ਨਲ ਹਾਈਵੇ ਤੇ ਸਥਿਤੀ ਉਸ ਵੇਲੇ ਤਣਾਅਪੂਰਨ ਹੋ ਗਈ ਹੈ ਜਦੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਕਾਰਕੁਨ ਤੇ ਬਰਨਾਲਾ ਪੁਲਿਸ ਆਮੋ ਸਾਹਮਣੇ ਹੋ ਗਈ ਹੈ। ਪੁਲਿਸ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ ਗਈ, ਪਰ ਸੈਂਕੜੇ ਦੀ ਗਿਣਤੀ ਦੇ ਵਿੱਚ ਮੌਜੂਦ ਕਿਸਾਨ ਬੈਰੀਕੇਡ ਤੋੜ ਕੇ ਅੱਗੇ ਨਿਕਲਣ 'ਚ ਕਾਮਯਾਬ ਰਹੇ ਨੇ। ਪੁਲਿਸ ਤੇ ਪ੍ਰਦਰਸ਼ਨਕਾਰੀਆਂ 'ਚ ਕਾਫੀ ਧੱਕਾ ਮੁੱਕੀ ਹੋਈ ਤੇ ਪੁਲਿਸ ਨੇ ਕਿਸਾਨਾਂ ਨੂੰ ਫੜ-ਫੜ ਬੱਸਾਂ ਦੇ ਵਿੱਚ ਚੜਾਉਣਾ ਸ਼ੁਰੂ ਕਰ ਦਿੱਤਾ। ਇੰਨਾ ਹੀ ਨਹੀਂ, ਇਸ ਦੌਰਾਨ ਮਹਿਲਾ ਕਿਸਾਨ ਬੀਬੀਆਂ ਵੀ ਨਾਅਰੇ ਲਗਾਉਂਦੀਆਂ ਹੋਈਆਂ ਭੱਜਦੀਆਂ ਵਿਖਾਈ ਦਿੱਤੀਆਂ ਤੇ ਪੁਲਿਸ ਦੇ ਨਾਲ ਹੋਈ ਧੱਕਾ ਮੁੱਕੀ ਦੇ ਵਿੱਚ ਕਈ ਕਿਸਾਨ ਸੜਕਾਂ ਤੇ ਡਿੱਗਦੇ ਨਜ਼ਰ ਆਏ, ਪਰ ਪੁਲਿਸ ਨੇ ਸਾਰਿਆਂ ਨੂੰ ਚੁੱਕ ਕੇ ਬੱਸਾਂ 'ਚ ਚੜਾਉਣਾ ਸ਼ੁਰੂ ਕਰ ਦਿੱਤਾ। ਤਾਂ ਇਸੇ ਤਰ੍ਹਾਂ ਪੁਲਿਸ ਦੇ ਵੱਲੋਂ ਬਰਨਾਲਾ, ਸੰਗਰੂਰ ਤੇ ਬਠਿੰਡਾ 'ਚ ਭਾਰੀ ਤਾਦਾਦ ਦੇ ਵਿੱਚ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਜਿਸ ਦੀ ਅਗਵਾਈ ਦੇ ਵਿੱਚ ਬਠਿੰਡਾ ਦੇ ਡੀਸੀ ਦਫ਼ਤਰ ਦੇ ਵਿੱਚ ਘਿਰਾਓ ਕਰਨ ਨੂੰ ਲੈ ਕੇ ਰੋਸ ਪ੍ਰਦਰਸ਼ਨ ਦਾ ਐਲਾਨ ਹੋਇਆ ਸੀ, ਜਿਸ ਦੇ ਵਿੱਚ ਬਰਨਾਲਾ ਪੁਲਿਸ ਸਣੇ ਪੰਜਾਬ ਪੁਲਿਸ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਹੁਣ ਜਥੇਬੰਦੀ ਦੇ ਵੱਲੋਂ ਵੱਡੇ ਪੱਧਰ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਗੂਆਂ ਦੇ ਨਾਲ ਡੀਸੀ ਦਫ਼ਤਰ ਦਾ ਘਿਰਾਓ ਕਰਨਾ ਸ਼ੁਰੂ ਕੀਤਾ ਗਿਆ ਸੀ, ਪਰ ਉਹਨਾਂ ਨੂੰ ਬਰਨਾਲਾ ਬਠਿੰਡਾ ਨੈਸ਼ਨਲ ਹਾਈਵੇ ਤੇ ਤਪਾ ਮੰਡੀ ਹਾਈਟੈਕ ਨਾਕੇ ਦੇ ਕੋਲ ਹੀ ਬਰਨਾਲਾ ਪੁਲਿਸ ਦੇ ਵੱਲੋਂ ਰੋਕਿਆ ਗਿਆ, ਜਿਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਤੇ ਤਪਾ ਪੁਲਿਸ ਆਮੋ ਸਾਹਮਣੇ ਨਜ਼ਰ ਆਈ। ਇਸ ਮੌਕੇ ਕਿਸਾਨ ਆਗੂਆਂ ਨੇ ਬਰਨਾਲਾ ਪੁਲਿਸ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਤਾਂ ਉਹ ਆਪ ਹੀ ਪੁਲਿਸ ਦੇ ਵੱਲੋਂ ਲਗਾਏ ਗਏ ਸਾਰੇ ਬੈਰੀਕੇਡ ਤੋੜ ਕੇ ਸਿੱਧਾ ਅੱਗੇ ਦਾਖਲ ਹੋਣਗੇ, ਜਿਸ ਦੀ ਜ਼ਿੰਮੇਵਾਰੀ ਪੁਲਿਸ ਦੀ ਹੋਵੇਗੀ ਤੇ ਮੌਜੂਦਾ ਸਰਕਾਰ ਦੀ ਹੋਵੇਗੀ।
ਜਸਵਿੰਦਰ ਕੌਰ ਹੈ ਜੀ, ਇਕਾਈ ਮਹਿਲਾ ਚੌਂਕ ਤੋਂ ਜੀ।
ਅ, ਜਸਵਿੰਦਰ, ਕਿੱਦਾਂ ਦੇ ਹਾਲਾਤ ਸੀ, ਕੀ ਕਹਿਣਾ ਚਾਹੁੰਦੇ ਹੋ?
ਹਾਲਾਤ ਜੀ ਅੱਜ ਵਰਗੇ ਹਾਲਾਤ ਕਦੇ ਨਹੀਂ ਹੋਏ, ਬਹੁਤ ਜ਼ਿਆਦਾ ਮਾੜੇ ਹਾਲਾਤ ਸੀਗੇ। ਸਾਡੇ ਆਗੂ ਅੱਜ ਇਹਨਾਂ ਨੇ ਡੰਗਰਾਂ ਵਾਂਗੂ ਕੁੱਟੇ ਨੇ। ਅੱਜ ਕੱਲ੍ਹ ਤਾਂ ਲੋਕ ਗੰ- ਡੰਗਰਾਂ ਨੂੰ ਵੀ ਨਹੀਂ ਇਸ ਤਰ੍ਹਾਂ ਕੁੱਟਦਾ ਹੈਗਾ ਵੀ ਉਹਨਾਂ ਤੇ ਵੀ ਆਪਾਂ ਤਰਸ ਕਰਦੇ ਹਾਂ ਜੀ। ਮੇਰੇ ਵੀ ਸਿਰ 'ਚ ਦੋ ਡਾਂਗਾ ਮੋ- ਸਿਰ ਤੇ ਵਿੱਚ ਨੇ, ਇੱਕ ਮੈਨੂੰ ਐਂ ਲੱਗਦਾ ਵੀ ਮੋਢਾ ਵੀ ਸ਼ਾਇਦ ਕਰੈਂਕ ਹੋ ਗਿਆ ਜੀ। ਬਹੁਤ ਜ਼ਿਆਦਾ ਮਾਈਆਂ ਤੇ ਵੀ ਬਹੁਤ ਜ਼ਿਆਦਾ ਇਹਨਾਂ ਨੇ ਲਾਠੀ ਚਾਰਜ ਕੀਤਾ ਹੈ ਤੇ ਬਾਕੀ ਹੱਸ ਹੱਸ ਕਹਿ ਰਹੇ ਨੇ ਵੀ ਕਿ ਤੁਸੀਂ ਕਿਹੜਾ ਜ਼ਿਆਦਾ ਕਿਸਾਨ ਹੋ, ਵੀ ਅਸੀਂ ਤਾਂ ਐਂ ਕੁੱਟਾਂਗੇ।
ਜਿਵੇਂ ਅ, ਹੂੰ, ਜਿਵੇਂ ਆਪਾਂ ਦੇਖਦੇ ਹਾਂ ਕਿ ਬੀਬੀ ਨੇ ਜੁੱਤੀਆਂ ਵੀ ਖਿਲਰੀਆਂ ਪਈਆਂ ਨੇ, ਕਿਸਾਨੀ ਝੰਡੇ ਵੀ ਅੱਜ ਸੜਕਾਂ ਤੇ ਰੁਲੇ ਨੇ। ਜਿਹੜੇ ਝੰਡਿਆਂ ਦੀ ਗੱਲ ਸੀਐਮ ਆਪ ਕਰਿਆ ਕਰਦੇ ਸੀ, ਅੱਜ ਉਹੀ ਝੰਡੇ ਸ- ਸੜਕ ਤੇ ਰੁਲੇ ਆ।
ਹਾਂਜੀ ਵੀਰੇ, ਸੀਐਮ ਤਾਂ ਉਹੀ ਗੱਲ ਹੋ ਗਈ ਵੀ ਕਹਿਣ ਦੇ ਗੱਲ ਹਾਥੀ ਦੇ ਦੰਦਾਂ ਵਾਲਾ ਕੰਮ ਹੋ ਗਿਆ ਸੀਐਮ ਦਾ। ਕਹਿਣ ਦੇ ਹੋਰ ਨੇ ਤੇ ਦਿਖਾਉਣ ਦੇ ਖਾਣ ਦੇ ਹੋਰ ਨੇ ਤੇ ਦਿਖਾਉਣ ਦੇ ਹੋਰ ਨੇਗੇ। ਇਹ ਅੱਜ ਸੀਐਮ ਨੂੰ ਅਸੀਂ ਕਹਿੰਦੇ ਆ ਵੀ ਜੋ ਤੂੰ ਸਾਡੇ ਪਿੰਡਾਂ 'ਚ ਹੁਣ ਕਿਹੜਾ ਵੜ ਕੇ ਦਿਖਾਈ, ਨਾਲੇ ਆ ਪ੍ਰਸ਼ਾਸਨ ਜਿਹੜਾ ਗਲੀਆਂ 'ਚ ਹਲਕੇ ਕੁੱਤੇ ਵਾਂਗੂ ਫਿਰਦਾ ਨਾ, ਜਿਵੇਂ ਆਗੂ ਨੂੰ ਚੱਕਦਾ, ਹੁਣ ਸਾਡੇ ਗਲੀਆਂ 'ਚ ਆਵੇ, ਇਹਨੂੰ ਫੇਰ ਦੇਖਾਂਗੇ ਅਸੀਂ।